ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਿਊ ਬਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਹੈ ਕਿ ਤੁਸੀਂ ਠੀਕ ਠਾਕ ਹੋਵੋਗੇ ਸਾਰੇ ਤੇ ਵਾਹਿਗੁਰੂ ਦੀ ਕਿਰਪਾ ਜੀ ਆਪਾਂ ਵੀ ਸਾਰੇ ਬਿਲਕੁਲ ਠੀਕ ਠਾਕ ਆ। ਤੇ ਇੱਧਰ ਸੁੱਤੇ ਪਏ ਸੀ ਜੀ ਹਰਗੁਣ ਸਿੰਘ ਗਿੱਲ, ਤੇ ਗਿੱਲ ਸਾਹਿਬ ਆਪਣਾ ਫੋਨ ਦੇਖ ਰਹੇ ਸੀ ਤੇ Kismatpreet ਵੀ ਫੋਨ ਦੇਖੀ ਆ ਰਹੀ ਸੀਗੀ। ਤੇ ਕਿਸਮਤ ਕਾਫੀ ਦਿਨਾਂ ਤੋਂ ਬਿਮਾਰ ਹੈ ਵਿਚਾਰੀ, ਤਾਂ ਕਰਕੇ ਬਸ ਫੋਨ ਦੇ ਲਾਲਚ ਨਾਲ ਥੋੜ੍ਹਾ ਜਿਹਾ ਪਈ ਰਹਿੰਦੀ ਹੈ, ਟਿਕੀ ਰਹਿੰਦੀ ਹੈਗੀ। ਤੇ ਆਪਾਂ ਅੱਜ ਨਿਊ ਕੰਮ ਥੋੜ੍ਹਾ ਜਿਹਾ ਕਰਨ ਦੀ ਕੋਸ਼ਿਸ਼ ਕੀਤੀ ਤੇ ਤੁਸੀਂ ਵੀ ਦੱਸਿਓ ਕਿ ਕਿਵੇਂ ਦਾ ਲੱਗਿਆ ਤੁਹਾਨੂੰ। ਮੈਂ ਪੇਂਟ ਕੀਤਾ ਵੀਰੇ, ਮੈਂ ਕੋਈ ਸਿਖਲਾਈ ਨਹੀਂ ਲਈ ਕਿਤੋਂ ਪੇਂਟਿੰਗ ਦੀ ਵੀ, ਪੇਂਟ ਕਰਨ ਦੀ ਸੂਟ ਵਗੈਰਾ, ਤੇ ਬਸ ਐਵੇਂ ਹੀ ਨਾ ਘਰੇ ਪਹਿਲਾਂ ਕੁਆਰੀ ਹੁੰਦੀ ਨੇ ਚਾਦਰਾਂ ਚੂਦਰਾਂ ਪੇਂਟ ਕਰੀਆਂ ਸੀ। ਤੇ ਬਾਕੀ ਹੁਣ ਤਾਂ ਕਾਫੀ ਟਾਈਮ ਹੋ ਗਿਆ, ਦਸ ਗਿਆਰਾਂ ਸਾਲਾਂ ਦੀ ਗੱਲ ਹੋ ਗਈ ਜਦੋਂ ਚਾਦਰਾਂ ਪੇਂਟ ਕੀਤੀਆਂ ਸੀਗੀਆਂ, ਵੱਧ ਹੀ ਹੋ ਗਏ ਹੋਣਗੇ। ਤੇ ਹੁਣ ਆਪਾਂ ਥੋੜ੍ਹਾ ਜਿਹਾ ਸਮਾਨ ਮੰਗਾ ਕੇ ਗਿੱਲ ਸਾਹਿਬ ਤੋਂ ਤੇ ਦੁਬਾਰਾ ਤੋਂ ਜਿਹੜੀ ਸਟਾਰਟਿੰਗ ਕੀਤੀ ਹੈਗੀ ਘਰੇ ਹੀ। ਤੇ ਥੋੜ੍ਹਾ ਜਿਹਾ ਹੈਲਪ ਲਈ ਸੀ YouTube ਦੀ, ਹੈ ਨਾ। YouTube 'ਤੇ ਇੱਕ ਚੈਨਲ ਹੈ ਬਹੁਤ ਵਧੀਆ, ਉਹਨਾਂ ਦੀ ਹੈਲਪ ਨਾਲ ਮੈਂ ਜਿਹੜੇ ਕਲਰ ਕਰਨੇ ਸ਼ੁਰੂ ਕੀਤੇ। ਤੇ ਪਹਿਲਾਂ ਮੈਂ ਕਿਸ਼ੂ ਦੀ ਫਰਾਕ 'ਤੇ ਜਿਹੜਾ ਫਲਾਵਰ ਡਰੋ ਕੀਤਾ, ਡਰੋ ਕਰਕੇ ਫਿਰ ਮੈਂ ਪੇਂਟਿੰਗ ਕੀਤੀ, ਡਬਲ ਸ਼ੇਡਡ ਬਣਾਈ ਆਪਾਂ ਨੇ ਫਲਾਵਰ ਦੀ ਜਿਹੜੀ ਪੇਂਟਿੰਗ ਹੈ। ਤੇ ਬਾਕੀ ਹੈ ਨਾ ਮੈਨੂੰ ਤਾਂ ਲੱਗਿਆ ਕਿ ਕੁਛ ਹੱਦ ਤੱਕ ਆਪਾਂ ਠੀਕ ਕੀਤਾ, ਜਿਵੇਂ ਫਸਟ ਟਾਈਮ ਸੀਗਾ। ਜਿਹੜਾ ਫਸਟ ਫਲਾਵਰ ਪਾਇਆ ਸੀ ਉਹ ਥੋੜ੍ਹਾ ਜਿਹਾ ਮੈਸੀ ਬਣਿਆ ਸੀ, ਬਾਕੀ ਜਿਹੜੇ ਦੋ ਲਾਸਟ ਸੀਗੇ ਉਹ ਥੋੜ੍ਹੇ ਥੋੜ੍ਹੇ ਵੀ ਜ਼ਿਆਦਾ ਇੰਪਰੂਵਮੈਂਟ ਹੁੰਦੀ ਗਈ ਜਿਵੇਂ ਜਿਵੇਂ ਆਪਾਂ ਕਰਦੇ ਗਏ। ਤੇ ਅੱਜ ਦੇ ਬਲੌਗ 'ਚ ਆਪਾਂ ਇਹੀ ਮੇਨ ਚੀਜ਼ ਸੀ ਆਪਣੀ ਜਿਹੜੀ ਆਪਾਂ ਪੇਂਟਿੰਗ ਕੀਤੀ ਹੈਗੀ। ਤੇ ਇਸ ਤੋਂ ਬਾਅਦ ਹੈ ਨਾ ਆਪਾਂ ਜਿਹੜੇ ਸੂਟ ਲਿਆਂਦੇ ਸੀ, ਬਲੌਗ ਪਾਇਆ ਸੀ, ਸੌ ਸੌ ਰੁਪਏ ਦੇ ਸੂਟ ਲਿਆਂਦੇ ਸੀਗੇ ਸ਼ਿਮਰ ਦੇ ਤੇ ਔਰਗੈਂਜਾ ਦੇ, ਉਹਨਾਂ 'ਤੇ ਆਪਾਂ ਵਧੀਆ ਸੋਹਣੀ ਪੇਂਟਿੰਗ ਕਰਾਂਗੇ ਕੋਈ, ਹੈ ਨਾ। ਇਹ ਤਾਂ ਆਪਾਂ ਟਰਾਈ ਕਰਕੇ ਦੇਖਿਆ ਸੀ ਸਿਰਫ।
ਇੱਧਰ ਮੇਰੀ Kismatpreet ਨੂੰ ਬਹੁਤ ਚਾਅ ਚੜ੍ਹਦਾ ਸੀ ਪੇਂਟ ਕਰਨ ਦਾ। ਇਹ ਕਹਿੰਦੀ ਮੈਂ ਵੀ ਕਰੂੰਗਾ, ਮੈਂ ਵੀ ਕਰੂੰਗਾ। ਜਿਹੜਾ ਕਿਸ਼ੂ ਦੇ ਹੋਇਆ ਸੀ ਚਿਕਨ ਪੌਕਸ ਹੁਣ ਸੈੱਟ ਹੈਗਾ। ਇੱਧਰ ਜਾ ਕੇ ਕਿਸ਼ੂ ਠੀਕ ਹੋਣਾ ਸ਼ੁਰੂ ਹੋ ਗਈ।
ਮੈਂ ਵੀ ਕਰਨਾ।
ਤੇ ਇੱਧਰ ਆਪਾਂ ਕੌਲੀ ਭਰ ਲਈ ਚਾਹ ਦੀ ਤੇ ਨਾਲ ਨਾਲ ਆਪਾਂ ਬਣਾਂਗੇ ਪੇਂਟਰ ਵੱਡੇ।
ਇਹਦੇ ਪਾਪੇ ਨੂੰ ਬੁਖਾਰ ਹੋ ਗਿਆ, ਕੰਮ ਵਾਲਾ।
ਅੱਛਾ ਜੀ, ਹੋਰ ਕੁਛ? ਓਹੋ, ਜ਼ਿਆਦਾ ਕੰਮ ਕਰਨ ਦੀ ਵਜ੍ਹਾ ਕਰਕੇ ਕਾਮੇ ਬੰਦੇ ਨੂੰ ਹੋ ਗਿਆ ਬੁਖਾਰ। ਸੋ ਸੁੱਤੇ ਪਏ ਆ, ਨਹੀਂ ਸੁੱਤੇ ਆ ਨਹੀਂ ਜਾਗਦੇ ਆ। ਉਧਰ ਕਿਸ ਹਰਗੁਣ ਮਾਰੀਆਂ ਤੇ ਲੱਤਾਂ, ਕਿਸ਼ੂ ਹਰਗੁਣ ਦਾ ਬੂਠਾ ਨਿਕਲ ਗਿਆ ਮੈਨੂੰ ਦਾ ਮੂੰਹ ਚੋਂ। ਇਹ ਐਂ ਰਾਤ ਨੂੰ ਕਰਦਾ ਇਹ ਐ ਨਾ, ਦੋਨੇ ਲੱਤਾਂ ਚੱਕ ਕੇ ਮਾਰਦਾ, ਸਾਰਾ ਕੰਬਲ ਲਾ ਦਿੰਦਾ ਉੱਪਰੋਂ।
ਪਤਾ ਨਹੀਂ ਗੱਲ ਮੰਮੀ ਨੂੰ ਕਦੋਂ ਛੱਡੇਗੀ।
Kismatpreet ਨੇ ਵੀ ਪੇਂਟਿੰਗ ਕਰੀ ਮੇਰੀ ਰੀਸ ਨਾਲ। ਇਹ ਕਹਿੰਦੀ ਮੰਮਾ ਤੂੰ ਕਰ ਸਕਦੀ ਤਾਂ ਮੈਂ ਵੀ ਕਰ ਸਕਦੀ ਹਾਂ।
ਪਰ ਮੈਂ ਤਾਂ ਹੋਇਆ ਨਹੀਂ।
ਵਾਓ, ਕੀ ਬਾਤ ਹੈ, ਫਰੋਕ ਦੀ ਜੜ ਕੱਢਤੀ ਜਮੀ।
ਕੋਸ਼ਿਸ਼ ਕਰੀ ਪਰ ਹੋਈ ਨਹੀਂ।
ਨਹੀਂ ਕਰੀ ਗਾਇਸ।
ਕੀ ਕਹਿ ਰਿਹਾ ਤੂੰ?
ਨਹੀਂ ਕਰੀ ਗਈ ਪੇਂਟਿੰਗ।
ਨਾ ਪੁੱਤ, ਹਟ ਜਾ, ਕਿਉਂ ਕਲਰ ਖਰਾਬ ਕਰਿਆ? ਮਹਿੰਗੇ ਭਾਅ ਦੇ ਕਲਰ।
ਐਮ ਐਮ ਦੀ ਕਹਿੰਦੀ ਆ ਗਾਇਸ, ਫਲਾਵਰ ਕਿਵੇਂ ਦੇ ਹੁੰਦੇ ਐਮ ਵਾਲੇ।
ਹਾਂਜੀ, ਇੱਥੇ ਆਪਾਂ ਜਿਹੜੀ ਪੇਂਟਿੰਗ ਸੀਗੀ ਉਹ ਕਰ ਲਈ ਸੀ ਕੰਪਲੀਟ, ਤੁਹਾਨੂੰ ਦਿਖਾ ਰਹੇ ਹਾਂ। ਪੁੱਠਾ ਹੋ ਗਿਆ ਫੁੱਲ, ਇੱਕ ਮਿੰਟ। ਇਹ ਦੇਖੋ, ਇਹ ਆਪਾਂ ਡਬਲ ਸ਼ੇਡ ਬਣਾਈ ਹੈਗੀ। ਤੇ ਹੁਣ ਤੇ ਬਈ ਇੱਕ ਚੈਨਲ ਹੈਗਾ, ਜੇ ਤੁਹਾਨੂੰ ਚਾਹੀਦਾ ਹੋਇਆ ਤਾਂ ਮੈਂ ਦੱਸ ਵੀ ਦਊਂਗੀ, ਮੇਰੇ ਹੁਣ ਨਾਮ ਨਹੀਂ ਯਾਦ ਹੈਗਾ। ਉਹਨਾਂ ਤੋਂ ਮੈਂ ਦੇਖ ਕੇ ਫੇਰ ਪੇਂਟਿੰਗ ਜਿਹੜੀ ਕਰੀ ਹੈਗੀ ਤੇ ਵੈਸੇ ਸੋਹਣੀ ਬਣ ਗਈ। ਥੋੜਾ ਬਹੁਤਾ ਬਲ ਹੈਗਾ ਸੀ ਮੈਨੂੰ ਪਹਿਲਾਂ, ਕਿਉਂਕਿ ਮੈਂ ਚਾਦਰਾਂ ਪੇਂਟ ਕੀਤੀਆਂ ਸੀਗੀਆਂ, ਕੁਵਾਰੀ ਹੁੰਦੀ ਨੇ ਤਿੰਨ ਚਾਰ ਚਾਦਰਾਂ ਸੀ ਪੇਂਟ ਕੀਤੀਆਂ ਸੀ ਮੈਂ ਤੇ ਮੇਰੀ ਭੂਆ ਦੀ ਕੁੜੀ ਨੇ। ਸਿੱਖੇ ਸੁੱਖੇ ਉਦੋਂ ਵੀ ਨਹੀਂ ਸੀ, ਬਸ ਐਂ ਡਾਇਰੈਕਟ ਹੀ ਚੱਕਤਾ ਸੀ ਕੰਮ। ਤੇ ਹੁਣ ਚਾਦਰਾਂ ਪਈਆਂ ਨੇ ਅਲਮਾਰੀ 'ਚ, ਮੈਂ ਤੁਹਾਨੂੰ ਉਹ ਵੀ ਦਿਖਾਉਂਗੀ ਵੀ ਕਿਵੇਂ ਉਹ ਵੀ ਸ਼ੇਡਡ ਕੀਤੀਆਂ ਸੀ ਪੇਂਟ ਅਸੀਂ ਨੇ, ਸ਼ੇਡ ਬਣਾਈ ਹੋਈ ਸੀਗੀ। ਤੇ ਆਹ ਵਾਲੀਆਂ ਦੇਖੋ ਤੁਸੀਂ, ਸੌਰੀ, ਆਹ ਵਾਲੀ ਆਪਣੀ ਪੇਂਟਿੰਗ ਜਿਹੜੀ ਆਪਣੀ ਬਣ ਗਈ, ਇਹ ਫਲਾਵਰ ਪੇਂਟ ਕੀਤਾ ਆਪਾਂ ਨੇ, ਡਰਾ ਵੀ ਮੈਂ ਖੁਦ ਹੀ ਕੀਤਾਗਾ। ਤੇ ਬਾਕੀ ਦੱਸ ਦਿਓ ਨਾ ਕਿਵੇਂ ਦਾ ਲੱਗਿਆ। ਇੱਧਰ ਹਰਗੁਣ ਸੁੱਤਾ ਪਿਆ ਹੈਗਾ, ਬੈੱਡ ਸ਼ੀਟ ਜਿਹੜੀ ਸਾਰੀ ਇਕੱਠੀ ਹੋ ਗਈ। ਤੇ ਬਾਕੀ ਹੁਣ ਆਪਾਂ ਬਸ ਮੈਨੂੰ ਐਂ ਸੀਗਾ ਇੱਕ ਵਾਰੀ ਵੀ ਮੈਂ ਪੇਂਟ ਕਰਕੇ ਦੇਖ ਲਾਂ ਹਨਾ ਵੀ ਕਿਵੇਂ ਲੱਗਦਾ ਹੈਗਾ, ਵੀ ਕਿਵੇਂ ਦਾ ਮੇਰਾ ਹੈਂਡ ਹੈ ਜਿਹੜਾ ਹੁਣ ਚੱਲਦਾ ਹੈਗਾ, ਸਫਾਈ ਹੈਗੀ ਹੈ ਜਾਂ ਨਹੀਂ ਹੈਗੀ। ਤੇ ਹੁਣ ਆਪਾਂ ਜਿਹੜੇ ਸੂਟ ਹੈ ਪਹਿਲਾਂ ਵੀਡੀਓ ਪਾਈ ਸੀ ਹਨਾ, ਆਪਾਂ ਲਿਆਂਦੇ ਸੀ ਸੌ ਸੌ ਰੁਪਈਏ ਦੇ ਸੂਟ, ਤੇ ਉਹਨਾਂ ਤੇ ਆਪਾਂ ਹੁਣ ਜਿਹੜਾ ਕੀ ਪੇਂਟ ਕਰਾਂਗੇ ਫੁੱਲ ਸੋਹਣਾ ਜਿਹਾ। ਆਪਾਂ ਕੋਈ ਪਹਿਲਾਂ ਪ੍ਰਿੰਟ ਕਢਾ ਲਾਂਗੇ, ਕੋਈ ਪ੍ਰਿੰਟ ਕਢਾ ਲਾਂਗੇ ਆਪਾਂ, ਦੇਖਦੇ ਹਾਂ ਬਾਜ਼ਾਰੋਂ ਕਢਾ ਲਾਂਗੇ ਜਾਂ ਫਿਰ ਮੈਂ ਫੋਨ ਤੋਂ ਹੀ ਕਾਪੀ ਕਰਕੇ ਹਨਾ ਤੇ ਆਪਾਂ ਪੇਂਟਿੰਗ ਹੈ ਜਿਹੜੀ ਉਹ ਫਲਾਵਰ ਦੀ ਬਣਾ ਲਾਂਗੇ। ਤੇ ਵਧੀਆ ਜਿਹਾ ਕੋਈ ਕਾਪੀ ਕਰਕੇ ਪ੍ਰਿੰਟ ਆਪਾਂ ਟਰੇਸ ਕਰਕੇ ਫਿਰ ਕੁੜਤੀ ਤੇ ਸਾਰਾ ਜਿਹੜਾ ਪ੍ਰੋਸੈਸ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਬਲੌਗ ਦੇ ਵਿੱਚ। ਸੋ ਥੋੜਾ ਜਿਹਾ ਮੇਰੇ ਹਨਾ Skin care ਵਾਲੇ ਜਿਹੜੇ ਬਲੌਗ ਨੇ ਉਹ ਜ਼ਿਆਦਾ ਚੱਲਦੇ ਨੇਗੇ, ਜ਼ਿਆਦਾ ਪਿਆਰ ਮਿਲਦਾ ਉਹਨਾਂ ਨੂੰ, ਤੇ ਬਲੌਗ ਨੂੰ ਵੀ ਪਿਆਰ ਦਿਆ ਕਰੋ ਉਸੇ ਤਰ੍ਹਾਂ ਹੀ। ਤੇ ਹੁਣ ਆਪਾਂ ਜਿਹੜਾ ਦੁਪਹਿਰ ਤੱਕ ਦਾ ਆਪਣਾ ਫ੍ਰੀ ਟਾਈਮ ਸੀ ਉਹ ਆਪਾਂ ਪੇਂਟਿੰਗ ਕਰਕੇ ਜਿਹੜਾ ਸਪੈਂਡ ਕੀਤਾ। ਤੇ ਬਾਕੀ ਹੁਣ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕੀ ਸਬਜ਼ੀ ਪਾਣੀ ਦਾ ਕਰਨਾ ਹੈਗਾ, ਠੀਕ ਹੈ ਜੀ। ਤੇ ਸੂਟ ਆਪਾਂ ਤੁਹਾਨੂੰ ਦਿਖਾਉਂਦੇ ਆ ਤੇ ਤੁਸੀਂ ਦੱਸਿਓ ਮੈਨੂੰ ਸਭ ਤੋਂ ਪਹਿਲਾਂ ਆਪਾਂ ਕਿਹੜਾ ਪੇਂਟ ਕਰਨਾ ਸ਼ੁਰੂ ਕਰੀਏ। ਵੈਸੇ ਮੈਨੂੰ ਇੰਨੀ ਉਮੀਦ ਹੈ ਨਹੀਂ ਸੀ ਕਿ ਮੈਂ ਇੰਨਾ ਸੋਹਣਾ ਜਿਹੜਾ ਪੇਂਟ ਕਰ ਲੂੰਗੀ ਜਿੰਨਾ ਕੁ ਮੈਂ ਕਰ ਲਿਆ। ਖੁਸ਼ੀ ਹੋ ਰਹੀ ਹੈ ਮੈਨੂੰ ਬਹੁਤ ਜ਼ਿਆਦਾ ਇਸ ਗੱਲ ਦੀ ਕਿ ਵਧੀਆ ਪੇਂਟ ਕਰ ਲਿਆ ਮੈਨੇ।
ਇਹ ਜਿਹੜੇ ਕੱਪੜੇ ਤੇ ਮੈਂ ਪੇਂਟ ਕਰਿਆ, ਇਹ ਕਿਸ਼ੂ ਦੀ ਫਰਾਕ ਸੀਗੀ। ਥੋੜਾ ਬਹੁਤਾ ਹੀ ਟਾਈਮ ਮਿਲਦਾ ਹੈ ਨਾ, ਬੱਚਾ ਛੋਟਾ ਮੇਰਾ, ਇਸ ਕਰਕੇ ਬਸ ਜਿੰਨਾ ਕੁ ਟਾਈਮ ਮਿਲਦਾ ਆਪਾਂ ਕੁਛ ਨਾ ਕੁਛ ਕਰ ਲਈਦਾ, ਉਹਨੇ ਚ ਕੁਛ ਨਾ ਕੁਛ ਨਵਾਂ ਸਿੱਖਦੇ ਰਹੀਦਾ, ਤਾਂ ਜੀ ਜਾ ਲੱਗਿਆ ਰਹਿੰਦਾ। ਇੱਕ ਤਾਂ ਆਹ ਕਲਰ ਸੀਗਾ, ਆਪਾਂ ਇਹ ਤੇ ਹੀ ਕਰਾਂਗੇ ਪਹਿਲਾਂ ਪੇਂਟ, ਤੇ ਦੋ ਕਲਰ ਉਹ ਤੁਹਾਨੂੰ ਮੈਂ ਦਿਖਾਏ ਹੋਏ ਨੇ ਪਹਿਲਾਂ ਵਾਲੀ ਵੀਡੀਓ ਦੇ ਵਿੱਚ। ਆ ਤਾਂ ਇੱਕ ਤਾਂ ਦੁਪੱਟਾ ਪਿਆ ਹੈਗਾ ਇਹਦੇ ਵਿੱਚ, ਇੱਕ ਆਹ ਵਾਲਾ ਕਲਰ ਹੈ ਆਪਣੇ ਕੋਲੇ। ਆਪਾਂ ਪਹਿਲਾਂ ਇਹ ਤੇ ਕਰਾਂਗੇ, ਠੀਕ ਹੈ। ਬਾਕੀ ਦੇਖਦੇ ਹਾਂ, ਇੱਕ ਆਪਣੇ ਕੋਲ ਪੀਸ ਵੀ ਸੀਗਾ ਜਿਹੜਾ ਆਪਾਂ ਪੰਜਾਹ ਰੁਪਏ ਦਾ ਲਿਆ ਸੀ, ਜਾਂ ਉਹ ਤੇ ਕਰ ਲਾਂਗੇ। ਉਹ ਹੈਗਾ ਵੀ ਲਾਈਟ ਹੈਗਾ, ਉਹ ਤੇ ਕਲਰ ਵਗੈਰਾ ਵੀ ਜਿਹੜਾ ਆਪਾਂ ਲਿਆਂਦੇ ਹੋਏ ਨੇ ਪਿੰਕ, ਗ੍ਰੀਨ ਤੇ ਜੇ ਆਹ ਬਲੂ ਚੱਲ ਜਾਣਗੇ। ਇਹ ਤੇ ਕਰਕੇ ਦੇਖਾਂਗੇ ਆਪਾਂ ਪਹਿਲਾਂ, ਦੇਖਦੇ ਹਾਂ ਜੇ ਇਹਦੀ ਫਰੋਕ ਬਣ ਗਈ। ਘੱਟ ਹੈ ਕੱਪੜਾ, ਉਹ ਫਰੋਕ ਬਣਨੀ ਨਹੀਂ ਹੈਗੀ। ਚਲ ਦੇਖਦੇ ਹਾਂ ਨਾ, ਇਸੇ ਤੇ ਕਰਕੇ ਦੇਖਾਂਗੇ, ਨਹੀਂ ਤਾਂ ਲਾਈਟ ਹੈ ਕਲਰ ਇਹ। ਤੇ ਬਾਕੀ ਹਨਾ ਮੈਨੂੰ ਕਲਰਾਂ ਵਾਲੇ ਬਾਰੇ ਇੰਨੀ ਜਾਣ ਵਾਲੇ ਕਲਰਾਂ ਬਾਰੇ ਨਾ ਇੰਨੀ ਪਤਾ ਨਹੀਂ ਹੈਗਾ ਕਿ ਆਹ ਵਾਲੇ ਕਲਰ ਯੂਜ਼ ਕੀਤੇ ਨੇ ਮੈਂ। ਜੇ ਕੋਈ ਭੈਣ ਨੇ ਕੀਤਾ ਹੋਵੇ ਪੇਂਟ ਵਗੈਰਾ ਜਾਂ ਜਾਣਕਾਰੀ ਹੋਵੇ ਤਾਂ ਦੱਸਿਓ ਵੀ ਇਹ ਸਹੀ ਨੇਗੇ, ਇਹ ਪੱਕੇ ਕਲਰ ਨੇਗੇ। ਫੈਵੀਕਰਾਇਲ ਪਤਾ ਨਹੀਂ ਕੁਛ ਐਵੇਂ ਦਾ ਲਿਖਿਆ ਹੋਇਆ ਇਹਨਾਂ ਤੇ। ਤੇ ਆਹ ਵਾਲੇ ਕਲਰ ਨੇਗੇ। ਤੇ ਚਲੋ ਜੀ, ਹੁਣ ਆਪਾਂ ਇੱਥੇ ਹੀ ਆਪਣੇ ਬਲੌਗ ਦਾ ਜਿਹੜਾ ਅੱਜ ਦੇ ਦਾ ਐਂਡ ਕਰਦੇ ਹਾਂ। ਤੇ ਜੇ ਡੇਲੀ ਵਲੌਗ ਨੂੰ ਵੀ ਆਪਣੇ ਨੂੰ ਪਿਆਰ ਮਿਲੂਗਾ ਤਾਂ ਮੈਂ ਡੇਲੀ ਵਲੌਗ ਵੀ ਸ਼ੇਅਰ ਕਰਿਆ ਕਰੂੰਗੀ। Skin care ਦੇ ਰਿਲੇਟਡ ਤਾਂ ਆਪਾਂ ਕਰਦੇ ਹੀ ਰਹਿੰਦੇ ਹਾਂ ਵੀਡੀਓ ਸ਼ੇਅਰ, ਹਨਾ। ਤੇ ਕਈ ਵਾਰੀ ਬਸ ਹਨਾ ਵੀ ਆਏ ਆ ਰੋਜ਼ ਰੋਜ਼ ਤਾਂ ਆਪਾਂ ਜਿਹੜੀ ਕੁਛ ਲਗਾਉਂਦੇ ਵੀ ਨਹੀਂ, ਆਪਣੇ ਫੇਸ ਤੇ ਅਪਲਾਈ ਵੀ ਨਹੀਂ ਕਰਦੇ। ਮੈਂ ਬਹੁਤ ਸਾਰੀਆਂ ਵੀਡੀਓਜ਼ ਨੇ ਜਿਹੜੀਆਂ ਸ਼ੇਅਰ ਕਰਤੀਆਂ ਨੇਗੀਆਂ। ਤੇ ਚਲੋ ਜੀ, ਹੁਣ ਆਪਾਂ ਮਿਲਾਂਗੇ ਕਿਸੇ ਨੈਕਸਟ ਸੋਹਣੀ ਜਿਹੀ ਵੀਡੀਓ ਦੇ ਨਾਲ, ਤੇ ਬਾਕੀ ਆਪਾਂ ਪੇਂਟ ਕਰਾਂਗੇ ਇਹਦੇ ਉੱਤੇ, ਸਾਰਾ ਪ੍ਰੋਸੈਸ ਹੈ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਚਲੋ ਜੀ, ਬਾਕੀ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਮੈਂ ਬਾਹਲਾ ਮੈਨੂੰ ਆਉਂਦਾ ਨਹੀਂ ਹੈਗਾ ਪੇਂਟ ਕਰਨਾ, ਕੋਈ ਮੈਂ ਕੋਰਸ ਨਹੀਂ ਕੀਤਾ, ਕੁਛ ਨਹੀਂ ਕੀਤਾ ਹੈਗਾ, ਤੇ ਬਸ ਚਾਦਰਾਂ ਚੂਦਰਾਂ ਕਰੀਆਂ ਸੀਗੀਆਂ। ਫਿਰ ਵੀ ਆਪਾਂ ਵੀ ਥੋੜੀ ਸੋਹਣੀ ਮੈਨੂੰ ਲੱਗਦਾ ਹੈ ਨਾ ਖੁਦ ਨੂੰ। ਬਾਕੀ ਤੁਸੀਂ ਦੱਸ ਦਿਓ ਕਮੈਂਟ ਬਾਕਸ ਦੇ ਵਿੱਚ ਵੀ ਮੈਂ ਕਿੰਨੀ ਕੁ ਵਧੀਆ ਪੇਂਟਿੰਗ ਕੀਤੀ ਹੈ, ਜਿਵੇਂ ਕਿ ਮੈਨੂੰ ਕੁਛ ਆਉਂਦਾ ਨਹੀਂ ਵੀ, ਜਿਵੇਂ ਕਿ ਮੇਰੀ ਸ਼ੁਰੂਆਤ ਹੈ ਹਲੇ ਪੇਂਟਿੰਗ ਦੀ। ਚਲੋ ਜੀ, ਹੁਣ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਨੈਕਸਟ ਵਲੌਗ ਦੇ ਵਿੱਚ। ਤੇ ਜੇਕਰ ਨਿਊ ਆਏ ਹੋ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਲਾਈਕ ਤੇ ਕਮੈਂਟ ਜ਼ਰੂਰ ਕਰ ਦੇਣਾ, ਤੇ ਨਾਲ ਨਾਲ ਵੀਡੀਓ ਨੂੰ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਤੇ ਚਲੋ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।